ਸਮੂਚੀ ਸੰਗਤ ਨੂੰ ਇੱਕ ਬੇਨਤੀ ਬੜੀ ਚੜ੍ਹਦੀ ਗਲਾ ਦੇ ਵਿੱਚ ਧਿਆਨ ਨਾਲ ਸੁਣੋ ਸਾਡੇ ਵੀਡੀਓ ਬੜੀ ਜ਼ਰੂਰੀ ਏ ਕਿਉਂਕਿ ਜਿਹੜਾ ਤੁਹਾਨੂੰ ਪਤਾ ਵੀ 2-4 ਦਿਨ ਦਾ ਪੁਰਾਣਾ ਵਿਵਾਦ ਚੱਲਦਾ ਪਿਆ ਏ ਉਰੂਮੀਆ ਨੇ ਡੇਰੇ ਤੋਂ ਪੁੱਚੋ ਮੰਡੀ ਵਾਲਾ ਸੰਤ ਸਖਦੇਵ ਸਿੰਘ ਸ਼ਾਦਨਾਂਗ ਸਿੰਘ ਆਦੇ ਬੜੇ ਫੋਨ ਆ ਰਹੇ ਮੈਨੂੰ ਉਧਰੋਂ ਬਠਿੰਡੇ ਏਰੀਏ ਚੋਂ ਦੇਖੋ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਵਾਰਸ ਆ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਤੇ ਸਾਰੇ ਵੱਧ ਤੋਂ ਵੱਧ ਵੀਡੀਓ ਜਰੂਰ ਸ਼ੇਅਰ ਕਰਿਓ ਕਿਉਂਕਿ ਬੜੀ ਵੱਡੀ ਗੱਲ ਆ ਕੋਈ ਛੋਟੀ ਗੱਲ ਨਹੀਂ ਹੈਗੀ ਇਹ ਕਿਉਂਕਿ ਪੁੱਛੋ ਮੰਡੋ ਮੰਡੀ ਵਾਲੇ ਸਾਧ ਨੇ ਸਖਦੇਵ ਸਿੰਘ ਨੇ ਆ ਦੋ ਤਿੰਨ ਦਿਨ ਪਹਿਲੋ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੰਦਾ ਬੈਠਿਆ ਹੋ ਪੰਜਾਬ ਦੀ ਛੋਟੀ ਮੋਟੀ ਗੱਲ ਨਹੀਂ ਦੇਖੋ ਜਦੋਂ ਕੋਈ ਹੋਰ ਧਰਮ ਵਾਲਾ ਕਰਦਾ ਹੈ ਪਖੰਡਵਾਦ ਜਿ ਅਸੀਂ ਸਾਰੇ ਬਹੁਤ ਚੀਕਾ ਮਾਰ ਮਾਰ ਕੇ ਕਹਿੰਨੇ ਉਹ ਪਖੰਡਵਾਦ ਹੋ ਗਿਆ ਉਹ ਧਰਮ ਦਾ ਕੰਮ ਖਰਾਬ ਹੋ ਗਿਆ ਤੇ ਜੇ ਸਾਡਾ ਹੀ ਕੋਈ ਸਾਧ ਪਖੰਡ ਕਰਦਾ ਏ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿੰਦਾ ਏ ਕੀ ਗੱਲ ਅਸੀਂ ਕਿਉਂ ਨਹੀਂ ਬੋਲਦੇ ਕਿ ਸਾਡੇ ਉਹ ਖਾਨਦਾਨ ਚੋਂ ਲੱਗਦਾ ਗੁਰਸੇ ਕੋਣ ਕਰਕੇ ਨਹੀਂ ਅਸੀਂ ਬੋਲਦੇ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿਣਾ ਬਰਾਬਰ ਐਤੋਂ ਵੱਡਾ ਕਿਹੜਾ ਪਖੰਡ ਹੋਏਗਾ ਤੁਸੀਂ ਇਹੋ ਜਿਹੇ ਸਾਦਾ ਦੀ ਸਪੋਰਟ ਕਰਦੇ ਜੇ ਸ਼ਰਮ ਆਣੀ ਚਾਹਦੀ ਉਹੋ ਜਿਹੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਜਾ ਕੇ ਜੁੱਤੀਆਂ ਚੱਟਦੇ ਜਿਹੜੇ ਪੈਰਾ 'ਚ ਬਹਿ ਕੇ ਉਹਨਾਂ ਦੇ ਕੀ ਇਹ ਪੰਜਾਬ ਇਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋ ਰਿਹਾ ਹੈ ਅਸੀਂ ਕਾਲ ਤੱਕ ਅਸਾਨੂੰ ਬੇਨਤੀ ਕਰਦੇ ਆਂ ਸੇਮਸੇਬ ਗਿਆਨੀ ਕਰਬਿਕ ਗੜਗਾ ਸਾਹਿਬ ਨੂੰ ਜਿਹੜਾ ਹੈ ਵੀ ਤੁਸੀਂ ਸਿੰਘ ਸਾਹਿਬ ਜੇ ਇਹ ਚੀਜ਼ ਤੇ ਸਟੈਂਡ ਲਓ ਅੱਜ ਇੱਕ ਪਖੰਡੀ ਸਾਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਗਿਆ ਕੀ ਨੂੰ ਅਸੀਂ ਕਦੋਂ ਨੱਥ ਪਾਵਾਂਗੇ ਸਾਡੇ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਆਣਾ ਉਹਨਾਂ ਨੇ ਨਹੀਂ ਬੋਲਣਾ ਕਿਉਂਕਿ ਆਪ ਪਖੰਡ ਕਰਦੇ ਆ ਉਹ ਆਪ ਅੰਬਰ ਤੇ ਦੋ ਬਾਟੇ ਕਰਦੇ ਕਈ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਚ ਕਈ ਸੰਤਾ ਜਿਹਾ ਪਖੰਡਵਾਦ ਹੁੰਦਾ ਤੇ ਉਹੀ ਸਾਧੋ ਪਖੰਡ ਕਰ ਰਿਆ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਿਧਾਰਿਆ ਤੇ ਜੇ ਕੋਈ ਹੋਰ ਧਰਮ ਵਾਲਾ ਹੁੰਦਾ ਤੋ ਉਹਨੂੰ ਪੂਰੇ ਪੰਜਾਬ ਦੇ ਸਿੱਖਾਂ ਨੇ ਚੀਕਾਂ ਮਾਰਨੀਆਂ ਸੀਗੀਆਂ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ ਤੇ ਅੱਜ ਜੇ ਸਾਡੇ ਪਖੰਡ ਦੀ ਸਾਧਨੇ ਲਾਈ ਆ ਪਹਿਲਾਂ ਵੀ ਉਹ ਪਖੰਡ ਕਰਦਾ ਹੈ ਜਾਤ ਦੇ ਆਧਾਰ ਤੇ ਉਹ ਡੇਰੇ ਚ ਰੋਟੀ ਮਿਲਦੀ ਏ ਲੰਗਰ ਚ ਵੀ ਕਿਹੜੀ ਜਾਤ ਦਾ ਤੂੰ ਉਸ ਹਿਸਾਬ ਦੇ ਨਾਲ ਪ੍ਰਸ਼ਾਦਾ ਲੰਗਰ ਤੇ ਮਿਲਦਾ ਉੱਥੇ ਤੇ ਅੱਜ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਬਲਾਗਰ ਬਰਾਬਰ ਕੁਰਸੀ ਲਾ ਲਈ ਉਹਨੇ ਪ੍ਰਸ਼ਾਦ ਵੰਡ ਰਿਆ ਕਿਉਂ ਪੰਜਾਬ ਦੇ ਲੋਕ ਚੁੱਪਿਆ ਕਿਉਂ ਕੀ ਗੱਲ ਸੰਪਰਦਾਨਾਂ ਉਹਨਾਂ ਚ ਬੜੀਆ ਚੀਕਾਂ ਮਾਰਦੀਆਂ ਸੀ ਹਰ ਵੇਲੇ ਹਰ ਮਸਲੇ ਦੇ ਉੱਤੇ ਕਿੰਨੇ ਸਾਡੇ ਪੰਜਾਬ ਦੇ ਵਿੱਚ ਇੱਕ ਜਥੇਬੰਦੀਆਂ ਜਿਹੜੇ ਕੀ ਹਰ ਲਹਿਰ ਤੇ ਆਪਾਂ ਬੋਲਦੇ ਆ ਵੀ ਫਲਾਣਾ ਬਾਬਾ ਪਖੰਡ ਕਰ ਰਿਹਾ ਫਲਾਣਾ ਸਾਧ ਪਖੰਡ ਕਰ ਰਿਹਾ ਕੀ ਅੱਜ ਪੰਜਾਬ ਦਾ ਕੋਈ ਮਾਹੌਲ ਏ ਇੱਕ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ ਕਾਲ ਤੱਕ ਸਾਹਿਬ ਦਾ ਜਹੇਦਾਰ ਵੀ ਸਟੈਂਡ ਲਵੇ ਤੇ ਜਿੰਨੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਇੱਕ ਦੂਜੇ ਦਾ ਵਿਰੋਧ ਕਰ ਰਹੀਆਂ ਆਪਾਂ ਪਖੰਡਵਾਦ ਨੂੰ ਖਤਮ ਕਰਨਾ ਚਾਹੁੰਦੇ ਆ ਤੇ ਸਾਰੇ ਆਪਾਂ ਇਕੱਠੇ ਹੋ ਕੇ ਸਾਧ ਦਾ ਪਖੰਡੀ ਦਾ ਵਿਰੋਧ ਕਰਨਾ ਹੈ ਬਾਦਲ ਪਰਿਵਾਰ ਦਾ ਪਾਲਿਆ ਹੋਇਆ ਸਾਧ ਆ ਪਖੰਡੀ ਹੋ ਤੇ ਹੁਣ ਵੀ ਉਹ ਨੂੰ ਜੱਡ ਸਕੋਲਟੀਆ ਦਿੱਤੀ ਹੋਈ ਆ ਇਹਨਾਂ ਨੇ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ ਹੈ ਪ੍ਰਸ਼ਾਦ ਵੰਡ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਸਾਡ ਲਈ ਕਿਹੜਾ ਹੋ ਗਿਆ ਅੱਜ ਪੰਜਾਬ ਵਾਲਿਓ ਜਾਗ ਜੋ ਇਹਨਾਂ ਲੋਕਾਂ ਨੇ ਜੁੱਤੀਆਂ ਚੱਟਣੋਂ ਨਹੀਂ ਹਰ ਨੌ ਦਿਸਰਾਣੇ ਬਹਿ ਕੇ ਹਜ਼ਾਰਾਂ ਸਿੱਖ ਅੰਮ੍ਰਿਤਧਾਰੀ ਉਹਦੇ ਪੈਰਾਂ 'ਤੇ ਜਾ ਕੇ ਸਿਰ ਰੱਖਦੇ ਆ ਤੇ ਉਹ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ ਅੱਜ ਜੇ ਉਹਦੀਆਂ ਕੋਈ ਲੱਤਾਂ ਨੂੰ ਕੋਈ ਬਿਮਾਰੀ ਆ ਤਾਂ ਥੱਲੇ ਬੈ ਕੇ ਵੀ ਪ੍ਰਚਾਰ ਕਰ ਸਕਦਾ ਗੁਰੂਗ੍ਰਾਮ ਸਾਹਿਬ ਦੇ ਚਰਨਾਂ 'ਚ ਤੇ ਜ਼ਰੂਰ ਦੇ ਗੁਰੂਗ੍ਰਾਮ ਸਾਹਿਬ ਦੇ ਬਰਾਬਰ ਕੁਰਸੀ ਨਾਲ ਲੱਗੀ ਨਾ ਅਸੀਂ ਲੱਗਣ ਦੇਣੀ ਆ ਕਈ ਹਣ ਬੜੀਆ ਮਿਰਚਾ ਲੱਗਣੀ ਆ ਇਸ ਚੀਜ਼ ਤੇ ਸਾਰੇ ਪੰਜਾਬ ਵਾਲੇ ਇਕੱਠੇ ਹੋ ਜੋ ਜਿੱਤੇ ਕੋਈ ਜਾਤ ਪਾਤ ਕਰਦਾ ਕਿਸੇ ਪਖੰਡਵਾ ਤੇ ਉਹਨਾਂ ਤੇ ਵੀ ਆਪਾਂ ਜੁੱਤੀ ਪ੍ਰੇਟ ਕਰਨੀ ਸਾਰੇ ਧਿਆਨ ਸੁਣ ਲੋ ਤੇ ਜਿਹੜੇ ਇਹੋ ਜੇ ਸਾਧ ਪਖੰਡ ਕਰਦੇ ਆ ਉਹਨਾਂ ਦੇ ਆਪਾਂ ਨਾਥ ਪੂਣੀ ਨੱਕ 'ਚ ਸਾਡੇ ਬਾਬਿਆ ਜੀ ਬੜਾ ਬਖਾਂਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਚ ਬੜਾ ਬਖਾਂਦੇ ਜਾਤ ਪਾਤ ਤੇ ਉਹਨਾਂ ਦੇ ਵੀ ਆਪਾਂ ਨੱਕ ਚ ਨੱਥ ਪੋਣੀ ਐ ਤੇ ਇਹੋ ਜਿਹਾ ਸਾਰਾ ਤੇ ਵੀ ਪੋਣੀ ਆ ਕਈਆਂ ਨੂੰ ਬੜੀਆ ਮਿਰਚਾ ਲੱਗਣੀ ਆ ਜਿਨੂੰ ਲੱਗਦਿਆ ਲੱਗਣ ਜਦੋਂ ਸਾਹਮਣਾ ਪਤ ਸਾਹਮਣਾ ਹੁੰਦਾ ਨਾ ਕਿਸੇ ਦੇ ਨਾਲ ਫਿਰ ਪਤਾ ਲੱਗਦਾ ਵੀ ਬੰਦਾ ਕਿੱਥੇ ਖੜਦਾ ਕਮੈਂਟ ਕਰਕੇ ਤੁਸੀਂ ਕਿਸੇ ਦਾ ਕੁਝ ਨਹੀਂ ਵਿਗਾੜ ਸਕਦੇ ਬੜੇ ਕਮੈਂਟ ਕਰੋਗੇ ਤੁਸੀਂ ਕਰਿਓ ਸਵਾਰ ਤਾਂ ਇੱਥੇ ਆਇਓ ਬੰਦੀ ਸਿੰਘ ਵਾਲੇ ਮੋਰਚੇ ਦੇ ਬੈਠੇ ਆ ਜੇ ਹੋਰ ਕਿਸੇ ਨੂੰ ਜਿਆਦਾ ਸਵਾਰ ਸਾਨੂੰ ਐਡਰੈਸ ਦੇ ਦਿਓ ਅਸੀਂ ਘਰ ਆ ਜਾਾਂਗੇ ਪਰ ਗਲਤ ਕਮੈਂਟ ਨਾ ਕਰ ਲਿਓ ਫੇਰ ਆਈਡੀ ਤੇ ਸਾਰੇ ਇਕੱਠੇ ਹੋ ਗਏ ਆਪਾਂ ਸਾਧਰੂ ਨੱਥ ਪੋਣੀ ਨੂੰ ਪਖੰਡਵਾਦ ਨੂੰ ਨੱਥ ਪੋਣੀ ਆ ਸਾਰੇ ਤਕੜੇ ਹੋਈਏ ਸਾਡਾ ਛੋਟਾ ਵੀਰ ਭਾਨਾ ਸਿੱਧੂ ਵੀ ਕਰ ਰਿਹਾ ਚੀਜ਼ ਤੇ ਮਸਲੇ ਤੇ ਵੀ ਪਖੰਡਵਾਦ ਤੇ ਨੱਥ ਪੋਣੀ ਆ ਭਾਨੇ ਨੂੰ ਵੀ ਕਹ ਰਿਹਾ ਚੀਜ਼ ਦੇ ਵੀਡੀਓ ਬੋਲ ਕੇ ਪਾ ਪਖੰਡ ਦਾ ਸਾਥ ਤੇ ਇਹ ਪਖੰਡ ਵੀ ਕਰਦਾ ਹੈ ਜਾਤਵਾਦ ਵੀ ਕਰਦਾ ਗੁਰੂ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੈਠਾ ਸਾਰੇ ਪੰਜਾਬ ਨੇ ਇਕੱਠੇ ਹੋਣਾ ਤੇ ਜੇ ਕਾਲ ਤੱਕ ਸਾਬ ਨੇ ਨਾ ਕਾਰਵਾਈ ਕੀਤੀ ਤੇ ਸਾਰੇ ਆਪਾਂ ਇਕੱਠੇ ਨਾ ਹੋਏ ਤਾਂ ਆਪਾਂ ਇਹ ਸਾਧ ਨੂੰ ਆਪਾਂ ਨੱਥ ਪਾਣੀ ਨੂੰ ਦੱਸਣਾ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਕੋਲ ਲਾਈ ਜੇ ਸਭ ਸੇ ਵਾਲਾ ਪਖੰਡ ਕਰਦਾ ਸੀ ਸਾਰੇ ਆਪਾਂ ਇਕੱਠੇ ਰੋਲਾ ਪਾਇਆ ਇਹ ਸਾਧ ਦੇ ਖਿਲਾਫ ਕਹੋਣੀ ਆਪਾਂ ਬੋਲਦੇ ਕੀ ਕਹ ਸਾਡਾ ਉਹ ਚਾਚਾ ਤਾਂ ਲੱਗਦਾ ਕਿ ਸਾਡੇ ਖਾਨਦਾਨ ਚੋਂ ਲੱਗਦਾ ਤੇ ਸਾਰੇ ਇਕੱਠੇ ਹੋ ਕੇ ਸਾਧ ਦਾ ਵਿਰੋਧ ਕਰਨਾ ਕੋਈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਨਹੀਂ ਬਹਿਣ ਦੇਣਾ ਕਾਲ ਤੱਕ ਸਾ ਵੀ ਸਟੈਂਡ ਲੈ ਇਸ ਕਰਕੇ ਤਕੜੇ ਹੋ ਗਿਆ ਇਹੋ ਜਿਹਾ ਪਖੰਡੀ ਸੱਤਾ ਦਾ ਵਿਰੋਧ ਕਰਨਾ ਕੋਈ ਪਖੰਡ ਕਰੇ ਖਾਲਸਾ ਪੰਥ ਤਿਆਰ ਪਰ ਤਿਆਰ ਹੈ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ